ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਫ਼ਜ਼ਾਂ ਵਿੱਚ ਬਿਆਨ ਨ ਹੋਵੇ
ਬਾਬਾ ਤੇਰੀ ਕਹਾਣੀ।
ਲਫ਼ਜ਼ਾਂ ਵਿੱਚ ਬਿਆਨ ਨ ਹੋਵੇ
ਬਾਬਾ ਤੇਰੀ ਕਹਾਣੀ।
ਧੰਨ ਗੁਰੂ ਨਾਨਕ, ਧੰਨ
ਗੁਰੂ ਨਾਨਕ ਦੀ ਬਾਣੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੀ ਬਾਣੀ।
ਮੂਲ ਮੰਤਰ ਦਾ ਪਾਠ ਜਿਸ ਨੇ ਪਾਂਧੇ ਤਾਈਂ ਪੜ੍ਹਾਇਆ।
ਹੱਕ ਸੱਚ ਦੀ ਕੀਰਤ ਕਰਨ ਦਾ ਸਭ ਨੂੰ ਸਬਕ ਸਿਖਾਇਆ।
ਮੂਲ ਮੰਤਰ ਦਾ ਪਾਠ ਜਿਸ ਨੇ ਪਾਂਧੇ ਤਾਈਂ ਪੜ੍ਹਾਇਆ।
ਹੱਕ ਸੱਚ ਦੀ ਕੀਰਤ ਕਰਨ ਦਾ ਸਭ ਨੂੰ ਸਬਕ ਸਿਖਾਇਆ।
ਪਵਨ ਗੁਰੂ ਮਾਤਾ ਧਰਤ ਪਿਤਾ ਬਣਾਇਆ ਪਾਣੀ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੀ ਬਾਣੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੀ ਬਾਣੀ।
ਤੇਰਾ ਤੇਰਾ ਤੋਲ ਕੇ ਜਿਸਨੇ ਮੋਦੀ ਖਾਨਾ ਚਲਾਇਆ।
ਬਾਲੇ ਤੇ ਮਰਦਾਨੇ ਨਾਲ ਸਾਰੀ ਦੁਨੀਆ ਦਾ ਚੱਕਰ ਲਾਇਆ।
ਤੇਰਾ ਤੇਰਾ ਤੋਲ ਕੇ ਜਿਸਨੇ ਮੋਦੀ ਖਾਨਾ ਚਲਾਇਆ।
ਬਾਲੇ ਤੇ ਮਰਦਾਨੇ ਨਾਲ ਸਾਰੀ ਦੁਨੀਆ ਦਾ ਚੱਕਰ ਲਾਇਆ।
ਕਰਤਾਰਪੁਰੇ ਦੀ ਧਰਤ ਉਤੇ ਜਿਸ ਕੀਤੀ ਸੀ ਕਿਰਸਾਨੀ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੀ ਬਾਣੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੀ ਬਾਣੀ।
ਮਲਕ ਭਾਗੋ ਦੇ ਭੋਜਨ ਵਿੱਚੋਂ ਨਦੀ ਖੂਨ ਦੀ ਵਹਿੰਦੀ।
ਪਾਪਾਂ ਵਾਲੀ ਕਮਾਈ ਦੀ ਲੋਕੋ ਕਦਰ ਕੋਈ ਨਾ ਪੈਂਦੀ।
ਮਲਕ ਭਾਗੋ ਦੇ ਭੋਜਨ ਵਿੱਚੋਂ ਨਦੀ ਖੂਨ ਦੀ ਵਹਿੰਦੀ।
ਪਾਪਾਂ ਵਾਲੀ ਕਮਾਈ ਦੀ ਲੋਕੋ ਕਦਰ ਨਾ ਕੋਈ ਪੈਂਦੀ।
ਭਾਈ ਲਾਲੋ ਦੀ ਰੁੱਖੀ ਮਿੱਸੀ ਅੰਮ੍ਰਿਤ ਕਰਕੇ ਜਾਣੀ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੀ ਬਾਣੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੀ ਬਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।